ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Waheguru Cloth House and Boutique Budhlada ਵੱਲੋਂ। ਪਲੀਜ਼ ਵੀਡੀਓ ਦੇਖਣ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਠੀਕ ਹੈ ਜੀ, ਤਾਂ ਕਿ ਤੁਹਾਡੀ ਕੋਈ ਵੀ ਵੀਡੀਓ ਮਿਸ ਨਾ ਹੋ ਸਕੇ। ਅੱਜ ਦੀ ਜਿਹੜੀ ਸਾਡੀ ਵੀਡੀਓ ਰਹੂਗੀ, ਉਹ ਜੈਂਟਸ ਕੁੜਤਾ ਪਜਾਮਾ ਦੀ ਰਹੂਗੀ, ਠੀਕ ਹੈ ਜੀ। ਅਸੀਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਬਹੁਤ ਹੀ ਫਾਈਨ ਸਟੱਫ ਦੇ ਵਿੱਚ ਕੁੜਤਾ ਪਜਾਮਾ। ਅੱਜ ਦੇ ਕੁੜਤੇ ਪਜਾਮੇ ਰਹਿਣਗੇ ਸਮਰ ਕਲੈਕਸ਼ਨ ਦੇ ਵਿੱਚ। ਕੁੜਤੇ ਪਜਾਮੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ, ਅਲੱਗ-ਅਲੱਗ ਸਟੱਫ ਦੇ ਵਿੱਚ ਰਹਿਣਗੇ, ਬੜਾ ਸੌਫਟ ਵਾਲਾ ਸਟੱਫ ਰਹੂਗਾ, ਫਾਈਨ ਸਟੱਫ ਰਹੂਗਾ, ਠੀਕ ਹੈ ਜੀ। ਇਹਦੇ ਵਿੱਚ ਦੇਖੋ, ਪਹਿਲਾਂ ਤੁਹਾਨੂੰ ਕੁੜਤਾ ਪਜਾਮਾ ਦਿਖਾਉਣ ਲੱਗੇ ਆ। ਇਹ ਸਵਦੇਸ਼ੀ ਦੇ ਵਿੱਚ ਹੈ, ਸਵਦੇਸ਼ੀ ਕਾਟਨ ਹੈ, ਬੜਾ ਸੌਫਟ ਵਾਲਾ ਸਟੱਫ ਹੈ ਜੀ, ਬਹੁਤ ਹੀ ਸੌਫਟ ਵਾਲਾ ਸਟੱਫ ਹੈ, ਠੀਕ ਹੈ ਜੀ। ਇਸ ਤੋਂ ਅੱਗੇ ਰੌਕ ਸਟਾਰ ਆ ਗਿਆ, ਐਪਲ ਆ ਗਿਆ, ਇਹ ਐਪਲ ਆ ਗਿਆ, ਇਹ ਵੀ ਬਹੁਤ ਵਧੀਆ ਸਟੱਫ ਹੈ। ਰੌਕ ਸਟਾਰ ਆ ਗਿਆ, ਠੀਕ ਹੈ ਜੀ, ਰੌਕ ਸਟਾਰ ਆ ਗਿਆ, ਆਇਰਨ ਦਾ ਰੌਕ ਸਟਾਰ ਆ ਗਿਆ। ਲਾਈਟ ਕਲਰ, ਗ੍ਰੇ ਕਲਰ, ਠੀਕ ਹੈ ਜੀ, ਡਾਰਕ ਕਲਰ, ਸਭ ਤਰ੍ਹਾਂ ਦੇ ਕਲਰ ਸਾਡੇ ਕੋਲੇ ਅਵੇਲੇਬਲ ਹੈ। ਇਹ ਵਾਲਾ ਜਿਹੜਾ ਕੁੜਤਾ ਪਜਾਮਾ ਹੈ, ਇਹ KAPISH ਦੇ ਵਿੱਚ ਹੈ, ਸਵਿਟਜ਼ਰਲੈਂਡ ਕੂਲ, ਠੀਕ ਹੈ ਜੀ। ਸਵਿਟਜ਼ਰਲੈਂਡ ਕੂਲ ਦਾ ਇਹ ਬੜਾ ਵਧੀਆ ਜਿਹਾ ਸਟੱਫ ਹੁੰਦਾ, ਬੜਾ ਫਾਈਨ ਸੌਫਟ ਵਾਲਾ ਸਟੱਫ ਹੁੰਦਾ। ਇਹਦੇ ਵਿੱਚ ਤੁਹਾਡੇ ਕੋਲੇ ਕਲਰ ਕਾਫੀ ਅਵੇਲੇਬਲ ਹੈ, ਸਾਡੇ ਕੋਲੋਂ ਕੋਈ ਵੀ ਕਲਰ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇੱਕ ਇਹ ਵਾਲਾ ਕਲਰ ਹੈ ਸਾਡੇ ਕੋਲੇ, ਇੱਕ ਇਹ ਵਾਲਾ ਕਲਰ ਹੈ, ਬੜਾ ਸੋਹਣਾ ਜਿਹਾ ਕਲਰ ਹੈ ਲਾਈਟ ਸ਼ੇਡ 'ਚ। ਇੱਕ ਇਹ ਵਾਲਾ ਕਲਰ ਅਵੇਲੇਬਲ ਹੈ ਸਾਡੇ ਕੋਲੇ, ਠੀਕ ਹੈ ਜੀ। ਗੀਜ਼ਾ ਕਾਟਨ ਵੀ ਸਾਡੇ ਕੋਲੇ ਅਵੇਲੇਬਲ ਹੈ। ਇਹ ਵਾਲੇ ਕਲਰ ਤੁਹਾਨੂੰ ਗੀਜ਼ਾ ਕਾਟਨ ਦੇ ਵਿੱਚ ਮਿਲ ਜਾਣਗੇ। ਇਸ ਕੱਪੜੇ 'ਚ ਕਾਫੀ ਸ਼ਾਈਨ ਹੁੰਦੀ ਹੈ, ਬਹੁਤ ਹੀ ਸੌਫਟ ਵਾਲਾ ਸਟੱਫ ਹੁੰਦਾ। ਇਹ ਵਾਲਾ ਸਟੱਫ ਵੀ ਸਾਡੇ ਕੋਲੇ ਗੀਜ਼ਾ ਕਾਟਨ ਦੇ ਵਿੱਚ, ਠੀਕ ਹੈ ਜੀ। ਇਹ ਵੀ ਗੀਜ਼ਾ ਕਾਟਨ ਦੇ ਵਿੱਚ ਬੜਾ ਫਾਈਨ ਜਿਹਾ ਸਟੱਫ ਹੁੰਦਾ ਗੀਜ਼ਾ ਕਾਟਨ, ਠੀਕ ਹੈ ਜੀ। ਅੱਗੇ ਸਾਡੇ ਕੋਲ ਹੈਗਾ ਰੌਕ ਸਟਾਰ। ਦੇਖੋ, ਰੌਕ ਸਟਾਰ ਦੇ ਤੁਹਾਨੂੰ ਡਾਰਕ ਕਲਰ ਵੀ ਮਿਲਣਗੇ। ਇੱਕ ਇਹ ਵਾਲਾ ਕਲਰ ਆ ਗਿਆ, ਠੀਕ ਹੈ ਜੀ, ਇੱਕ ਇਹ ਵਾਲਾ ਕਲਰ ਆ ਗਿਆ। ਇਹ ਤੁਹਾਨੂੰ ਰੌਕ ਸਟਾਰ ਦੇ ਵਿੱਚ ਮਿਲਣਗੇ ਕਲਰ। ਇਹ ਵਾਲਾ ਕਲਰ ਵੀ ਰੌਕ ਸਟਾਰ ਵਿੱਚ ਹੈ, ਆਇਰਨ ਵਰਲਡ ਦਾ ਰੌਕ ਸਟਾਰ ਹੈ ਜੀ, ਠੀਕ ਹੈ, ਆਇਰਨ ਵਰਲਡ ਦਾ ਰੌਕ ਸਟਾਰ ਹੈ। ਇਹ ਵਾਲਾ ਵੀ ਰੌਕ ਸਟਾਰ ਹੈ। ਕੱਪੜਾ ਬੜਾ ਸਟੱਫ ਜਿਹੜਾ ਹੁੰਦਾ ਜੀ, ਬੜਾ ਸੌਫਟ ਵਾਲਾ ਹੁੰਦਾ, ਫਾਈਨ ਜਿਹਾ ਸਟੱਫ ਹੁੰਦਾ, ਠੀਕ ਹੈ ਜੀ। ਇਹ ਵਾਲਾ ਡਾਰਕ ਕਲਰ ਆ ਗਿਆ, ਇਹ ਵੀ ਰੌਕ ਸਟਾਰ ਦੇ ਵਿੱਚ ਹੈ ਜੀ। ਅੱਗੇ ਵਾਈਟ 'ਚ ਆ ਗਿਆ, ਤੁਹਾਨੂੰ ਰੌਕ ਸਟਾਰ 'ਚ ਮਿਲ ਜੂਗਾ, ਨਾਰਮਲ ਕੱਪੜਾ ਮਿਲ ਜੂਗਾ, ਗੀਜ਼ਾ ਕਾਟਨ ਵੀ ਮਿਲ ਜੂਗਾ। ਵਾਈਟ ਦੇ ਵਿੱਚ ਸਾਡੇ ਕੋਲੇ ਕਾਫੀ ਤਰ੍ਹਾਂ ਦਾ ਸਟੱਫ ਅਵੇਲੇਬਲ ਹੈ ਕੁੜਤੇ ਪਜਾਮਿਆਂ ਦਾ, ਠੀਕ ਹੈ ਜੀ। ਜੇ ਵੀ ਕਿਸੇ ਨੂੰ ਕੁੜਤੇ ਪਜਾਮੇ ਦੀ ਨੀਡ ਹੋਵੇ ਤਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਜਿਹੜੀ ਸਾਡੇ ਕੋਲ ਰੇਂਜ ਹੈ, 300 ਤੋਂ ਸਟਾਰਟਿੰਗ ਹੈ ਜੀ। ਕੁੜਤੇ ਪਜਾਮੇ ਦੀ ਰੇਂਜ 300 ਤੋਂ ਸਟਾਰਟਿੰਗ ਹੈ। ਕਿਸੇ ਵੀ ਤਰ੍ਹਾਂ ਦਾ ਕੁੜਤਾ ਪਜਾਮਾ ਤੁਸੀਂ ਲੈਣਾ ਹੋਵੇ ਤਾਂ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ ਜੀ, ਠੀਕ ਹੈ। ਸਾਨੂੰ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ, WhatsApp ਕਾਲ ਕਰ ਸਕਦੇ ਹੋ ਤੇ ਸਾਡੇ ਕੋਲ ਤੁਸੀਂ ਇਹ ਵਾਲਾ ਕੁੜਤੇ ਪਜਾਮੇ ਬਾਈ ਕਰ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਨਾ ਨਾ ਭੁੱਲਿਓ, ਠੀਕ ਹੈ ਜੀ। ਧੰਨਵਾਦ, thank you ਜੀ।